ਬਾਲੇ ਨਹੀਂ ਤਾਂ ਮੈਂ ਨਾ 20 ਮਿੰਟ ਹੋ ਗਏ ਨੇ ਜ਼ੋਰ ਲਵਾਈ ਜਾਂਦੇ, ਸਾਨੂੰ ਆਇਆ ਵੀ ਗਰਮ ਨਾ ਆ ਜੇ, ਪਰ ਉਹ ਆਂਦਾ ਨਹੀਂ ਸੂਈ ਨਹੀਂ ਚੱਕਦਾ।
ਆਪਣੇ ਮਲਵਈ ਦੇ ਕਿਸੇ ਦੇ ਘਰੇ ਇੰਨਾ ਪਿਆ ਵੀ ਮਾਲਵੇ ਵਾਲਿਆਂ ਦੇ ਆਪਣੇ ਪਿੰਡ ਵਾਲੇ ਅੱਧੇ ਉਹੀ ਮੱਚੀ ਜਾਣ ਭੈਣ ਚੋ।
ਹੋਰ ਟਰਬੋਆਂ ਟਰਬੋਆਂ 3630 ਦਾ ਇੰਜਣ ਉਹਦਾ ਬਹੁਤ ਜਗਾੜ ਵਾਲੇ ਪਾਸੇ ਤੁਰਨ ਨੂੰ ਜੀ ਕਰਦਾ। ਲੈ ਮਰਾੜ ਸਾਹਿਬ, ਤੇਰਾ ਲਾਂਭਾ ਲਾਦਾ ਅੱਜ, ਠੀਕ ਹੈ?
ਹਾਂ, ਅੱਜ ਲਾਂਭਾ ਲਾ ਤਾ
ਆਵਾਜ਼ ਘਟਾਈ ਬਾਈ ਵਰਿੰਦਰ।
ਅੱਜ ਲਾਂਭਾ ਲਾ ਤਾ।
ਬਹੁਤ ਰਾਤ ਸਾਰੀ ਝਾਕਿਆ ਮੈਂ ਯਾਰ, ਐਤਕੀ ਹੁਣ ਜਵਾਬ ਨਹੀਂ ਦੇਣਾ ਬਾਈ ਨੂੰ, ਫੇਰ ਤੂੰ ਕਹਿਣਾ ਵੀ ਜਵਾਬ ਦੇ ਦਿੰਦਾ ਨਾ।
ਨਹੀਂ, ਫਿਰ ਕੰਮ ਤਾਂ ਤੇਰਾ ਵੀ ਔਖਾ ਹੈ।
ਹੋਰ ਯਾਰ, ਚਲੋ ਮਿਲਦੇ ਆ ਅੱਗੇ ਜਾ ਕੇ। ਮੈਂ ਤੁਹਾਨੂੰ ਦਿਖਾਉਣੇ ਆ ਤੁਹਾਨੂੰ ਟਰੈਕਟਰ ਇਹ ਹਰਪ੍ਰੀਤ ਵਾਲਾ ਕਿਵੇਂ ਚੱਲਦਾ, ਕੀ ਸਿਸਟਮ ਹੈ। ਟਰਾਈ ਟਰੂਈ ਲੈਣੀ ਉੱਥੇ ਕਿ ਨਹੀਂ, ਜੇ ਟਾਈਮ ਲੱਗਿਆ ਤਾਂ ਨਾ। ਚਲੋ ਦੇਣੇ ਆ ਟਰਾਈ ਤਾਂ ਲੈਣ ਦਾ ਚਾਅ ਮੈਨੂੰ ਤਾਂ ਆ ਪੂਰਾ।
ਇਹ ਤਾਂ ਲੈ ਕੇ ਆਵਾਂਗੇ ਯਾਰ।
ਕਿੱਧਰ ਨੂੰ ਫਿਰਦੇ ਆ ਤੁਸੀਂ?
ਉਹ ਯਾਰ ਫਿਰ ਨਹੀਂ ਬਣਦਾ ਪਰਲੀ।
ਪਹੁੰਚਾ ਦਿਓਗੇ ਅੱਜ ਕਿ ਨਹੀਂ?
ਗਏ ਬਸ, ਉਹ ਆ ਗਿਆ ਅਗਲਾ ਪਿੰਡ ਭਾਜੀ।
ਪਹੁੰਚ ਗਏ ਹੁਣ ਤਾਂ 2 ਮਿੰਟ ਦਾ।
ਇਹ ਟਰਾਲੇ ਏਡੇ ਏਡੇ ਯਾਰ ਹਨਾ ਬਾਈ, ਸੜਕਾਂ ਵੇਖੀ ਕਰ ਲੈ।
ਇਹ ਦਵਾਬਾ ਏਰੀਆ ਵੀਰੇ, ਇਹ ਦਵਾਬੇ ਵਾਲੇ ਐਂ ਕਰਦੇ ਆ।
ਆਪਾਂ ਨੂੰ ਐਂ ਲੱਗਦਾ ਖਣੀ ਆਪਣੇ ਪਈਆਂ ਭੀੜੀਆਂ ਆਏ ਆ।
ਆਪਣੇ ਏਰੀਆ ਤਾਂ ਬਹੁਤ ਖੁੱਲਾ ਹੈ, ਆਪਣੇ ਤੋਂ ਹੀ ਬਸ ਦਾ
ਹਾਂ, ਉਸ ਹਿਸਾਬ ਤੇ ਤਾਂ ਕਹਿੰਦੇ ਆ ਬਾਈ ਬਹੁਤ ਬੰਦੇ ਆਉਂਦੇ ਯਾਰ, ਇੰਨਾ ਖੁੱਲੀ ਤੁਹਾਡੇ ਸੜਕਾਂ ਪੰਗਾਂ। ਲੈ ਯਾਰ,
ਆਪਣੇ ਬਸ 11 ਫੁੱਟੀ ਤੋਂ ਬਾਅਦ ਹੀ ਨਹੀਂ ਰਹੇ, ਤਰੱਕੀ ਨਹੀਂ ਹੋ ਰਹੀ ਆਪਣੀ।
ਤਰੱਕੀ ਆਪਾਂ ਕੱਲ ਨੂੰ ਥੋੜੀ ਜਿਹੀ ਹੋ ਜਾਣੀ ਆ, ਹੱਥ ਨੂੰ ਤਾਈਂਦਾ। ਠੀਕ ਹੈ ਯਾਰ ਭਾਈ ਯਾਰ,
ਓਏ ਇੱਧਰ ਸ਼ਾਮੇ ਨੂੰ ਮੂੰਹ ਕਰਦੇ ਗੱਡੀ ਦਾ, ਜਾਂ ਇੱਧਰ ਕਰਦੇ ਆ, ਹੋਲਣ ਦੇ ਮੂਹਰੇ ਕਰਦੇ, ਹੋਲਣ ਦੇ ਮੂਹਰੇ ਕਰਦੇ।
ਇੱਧਰ ਆ ਛਾਤੀ ਤੇ ਮੂਹਰੇ ਲਾ ਦੇ।
ਉਹਦੇ ਉੱਤੇ ਲਾ ਦਿੰਦੇ ਆ।
ਓਏ ਬਾਲੀ ਅੰਦਰ ਨਾ ਚੜਾ ਦੀ। ਬਸ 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 ਬਸ।
ਹੈਂ ਜਾ ਯਾਰ,
ਲੱਗਦਾ ਵੀ ਪਤਾ ਨਹੀਂ ਸਾਲਾਂ ਬਾਅਦ ਹੀ
ਜੱਫੀ ਦਾ ਪਾਵਾ।
ਕਿੰਨੇ ਕਿੰਨੇ ਟਾਈਮ ਬਾਅਦ। ਠੀਕ ਹੈ ਯਾਰ,
ਮੈਂ ਖੰਡ ਆ ਮੇਰੀ ਇਹ, ਇਹਦੇ ਬਿਨਾਂ ਮੈਂ ਇੰਨੇ ਦਿਨ ਕੱਢਦਾ ਨਹੀਂ। ਮੈਂ ਮੀਂਹ ਚ ਇਟਲੀ ਮਜਬੂਰੀ ਬਣ ਗਈ ਹੈ।
ਲਾ ਫੋਨ।
ਸਾਰੀ ਫੋਨ ਨੂੰ
ਰੈਡੀ ਆ ਯਾਰ ਕਿ ਰਹਿੰਦਾ ਕੰਮ ਕੱਲਾ ਮੂਹਰਲੇ ਸ਼ੋਰ। ਉਹ ਰੈਡੀਏਟਰ ਹੁਣ ਮੋਟਾ ਲਾਇਆ ਬਾਈ ਹਨਾ। ਆਹ ਹਥਿਆਰ ਸਿੱਟੇ ਆ ਹਨਾ ਕੇਰਾਂ ਦਾ ਹੁਣ ਤੇਰੇ ਯਾਰਾਂ ਨੇ। ਵੇਖ ਲਾ ਯਾਰ ਕਿੱਡੀ ਭਕਾਈ ਪੈਂਦੀ ਹੋਣੀ ਉਦੋਂ।
ਹਰਪ੍ਰੀਤ ਸਿੰਘ ਕਰਦਾ ਦਿਲ ਆ ਕੁਛ ਛੇੜਨ ਨੂੰ ਕਿ ਨਹੀਂ?
ਹੈ ਨਹੀਂ ਹੈ ਤਾਂ ਟਰੈਕਟਰ ਘਰੇ, ਦੂਜਾ ਤਵੀਆਂ ਵਾਲਾ ਵੀ ਹੈ ਨਹੀਂ ਘਰੇ।
ਹੂੰ।
ਆਪਣੇ ਮਲਵਈ ਦੇ ਕਿਸੇ ਦੇ ਘਰੇ ਇੰਨਾ ਪਿਆ ਵੀ ਮਾਲਵੇ ਵਾਲਿਆਂ ਦੇ ਆਪਣੇ ਪਿੰਡ ਵਾਲੇ ਅੱਧੇ ਉਹੀ ਮੱਚੀ ਜਾਣ ਭੈਣ ਚੋ।
ਹੋਰ
ਇਹਦਾ ਕੁਆੜ ਨਾਲ ਮੱਥਾ ਮਾਰੀ ਦਾ ਐਂ ਕਰਦਾ, ਐਂ ਚੱਲਦੇ ਹੋਣਗੇ ਮੇਲਿਆਂ ਵਾਲੇ।
ਹੋਰ ਵਾਕਈ ਯਾਰ, ਤੂੰ ਆ ਟਰੈਕਟਰ ਵੇਖ ਕਿੱਡਾ ਉੱਚਾ ਮਾਡਲ ਹੋਊਗਾ ਤੇ ਐਂ ਹੀ ਖੜਾ ਤੇਰੇ ਯਾਰਾਂ ਦਾ, ਹਨਾ?
ਥੜੀਆਂ ਤੇ ਬਹਿ ਬਹਿ ਕੇ ਨਹੀਂ, ਥੜੀਆਂ ਤੇ ਬਹਿ ਬਹਿ ਕੇ ਨਹੀਂ ਨਾ ਚੱਲਦੇ।
ਵਾਕਈ ਫਿਰ ਨਾਂ ਵੀ ਬਣਿਆ,
ਘਰ ਲਾਉਣਾ ਪੈਂਦਾ ਹਰੇਕ ਨੂੰ।
ਘਰ ਲਾਇਆ, ਵਾਕਈ ਲਾਇਆ ਘਰ, ਪਤਾ ਹੀ ਨਹੀਂ ਕੀ ਕੁਛ ਲੈ ਵਜਨ
ਕੁੜੀ ਆ ਵਾ ਸਾਰੇ ਟਰੈਕਟਰ ਜਿੰਨਾ ਤਾਂ ਵੇਟ ਹੀ ਲੱਗਿਆ ਹੋਇਆ ਇਹਨੂੰ।
ਊਂ ਹੀ ਖੜੇ ਆ ਵੇਟ ਤਾਂ ਆਪਾਂ ਜੇ ਉਹ ਵੇਖ ਲੈ ਮਗਰ ਵੇਟ ਕਿੰਨੇ ਕਿੰਨੇ ਊਂ ਟੰਗੇ ਪਏ, ਲੋੜ ਹੀ ਨਹੀਂ ਲੈ ਇਹਨਾਂ ਦੇ ਵੀ ਹੈਗੇ ਨਾ ਸਿਸਟਮ ਬਾਈ। ਫਿਰ ਹੌਲੀ ਹੌਲੀ ਯਾਰ ਭੱਠੀਆਂ ਭੁੱਠੀਆਂ ਦਾ ਊਂ ਹੀ ਪੰਗਾ ਹਨਾ ਬਾਈ ਯਾਰ। ਵੇਖੀ ਓਏ ਟਰਬੋਆਂ ਟਰਬੋਆਂ ਸਿਸਟਮ ਬਹੁਤ ਚੰਗਾ ਪਿਆ। ਉਹ ਇੱਕ ਥੱਲੇ ਪਈ ਆ ਟਰਬੋ
ਉਹ ਵੇਖੀ ਕਿਹੜੇ ਦਾ ਇੰਜਣ।
ਹੈਂ, ਉਹ ਪਿਆ ਹਾਂ 3630 ਦਾ ਇੰਜਣ ਉਹਦਾ। ਬਹੁਤ ਜਗਾੜ ਖਾਨਾ ਪਿਆ ਬਾਈ ਅੰਗਰੇਜ਼ ਕੇ ਫਾਰਮ ਦੇ ਵਿੱਚ। ਬਾਈ ਅਜੇ ਆਇਆ ਨਹੀਂ, ਹੁਣ ਮਿਲਦੇ ਆ। ਲੈ ਵੀ ਮਿੱਤਰੋ ਤਵੀਆਂ ਪਾ ਕੇ ਚੈੱਕ ਕਰਦੇ ਆ ਵੀ। ਹੋਰ ਬਾਈ ਬਾਹ ਆਉਂਦੀ ਗੱਡੀ ਕੋਈ ਨਹੀਂ, ਚਲੋ ਚਲੋ। ਹੋਰ ਜੀ ਬਾਈ ਕਾਇਮ ਹੋ?
ਵਧੀਆ ਵਧੀਆ, ਚੜ੍ਹਦੀ ਕਲਾ ਬਾਈ।
ਕਾਫੀ ਪਾਣੀ ਮਿਲਦੀ ਭਰਾ।
ਇਹ ਭਰਾਵਾ ਤਿਆਰੀ ਤੁਰੀ ਕਰਦੇ, ਝੋਨੇ ਦੀ ਲੇਟ ਹੀ ਜਾਂਦੇ ਨੇ।
ਉਹ ਅਸੀਂ
ਉਹ ਲੈਟ ਚੱਕ ਲਾ, ਸਿੱਧਾ ਸਿੱਧਾ ਜਾਣ ਦੇ ਸਿੱਧਾ।
ਤੁਹਾਨੂੰ ਦੱਸਿਆ ਫੁੱਲ ਮੇਲੇ ਨੂੰ ਸਵਾਦ ਲਊਗਾ ਉਹਦਾ। ਟਾਪ ਲਾਤਾ ਮੈਨੂੰ ਤਾਂ ਲੱਗਦਾ ਤੀਜਾ ਲਾ। ਦੂਜੇ ਹਾਈ ਚ ਚੱਲਦਾ ਬਾਈ 20 ਤਵੀਆਂ।
ਕੋਲੇ ਕੋਲੇ ਜਾਇਆ ਨਾ ਉਹਨੂੰ ਕਹ ਇੱਥੇ ਇੱਥੇ ਹੀ ਮੋੜ ਉਹਨੂੰ ਕਹ ਨੇੜੇ ਹੀ।
ਇਹ ਨਹੀਂ
ਮੋੜ ਲਿਆ, ਮੋੜ ਲਿਆ, ਮੋੜ ਲਿਆ।
ਮੈਂ ਕਹਿੰਦਾ ਹੋ ਗਿਆ
ਗਰਮ ਗੁਰਮ ਤਾਂ ਜਮਾਂ ਹੀ ਨਹੀਂ ਹਿਲਾਈ ਹੋਈ ਹਨਾ। ਉਹ ਤਾਂ ਸਲਿੱਪ ਤਾਂ ਲੈਂਦਾ ਟਰੈਕਟਰ ਇਹ ਟਾਇਰਾਂ ਦੇ ਵੀ, ਦੂਜੇ 'ਚ ਵੀ ਲਈ ਜਾਂਦਾ।
ਅਸਲ ਚ ਆਪਾਂ ਨੇ ਤਵੀਆਂ ਨਹੀਂ ਚਲਾਉਣੀਆਂ ਆਉਂਦੀਆਂ, ਇਹਨਾਂ ਨੇ ਚਲਾਉਣੀਆਂ ਆਉਂਦੀਆਂ। ਇਹ ਝੱਲਣਾ ਧੋਕੇ ਆ ਕੇ ਵੱਜਦੇ ਮੱਥੇ ਨਾਲ ਮਗਰੀ।
ਇਹ ਇਹਨਾਂ ਦੇ ਸਹੀ ਗੱਲ ਹੈ।
ਸਲਿੱਪਿੰਗ ਫੇਰ ਵੀ ਹੈਗੀ ਆ ਬਾਈ ਇੱਡੇ ਟਾਇਰਾਂ ਦਾ ਕਰਕੇ ਬਾਹਰ
ਹੈਗੀ ਆ, ਮੈਂ ਵੀ ਉੱਤੇ ਬੈਠਾ ਦੇਖੀ ਆ।
ਕਿਵੇਂ ਆ, ਮਨ ਖੁਸ਼ ਹੋਇਆ?
ਨਹੀਂ ਨਹੀਂ, ਉਹ ਤਾਂ ਪਤਾ ਹੀ ਨਹੀਂ ਲੱਗਦਾ, ਖਾਲੀ ਵਾਂਗੂ ਤਾਂ ਤੁਰਿਆ ਆਉਂਦਾ।
ਉਹ ਮਗਰ ਐ ਲੱਗਦਾ ਨੀ ਮੇਰੇ ਮਗਰ ਤਵੀਆਂ ਆ।
ਹੋਰ ਤਵੀਆਂ ਘੱਟ ਲੱਗਦੀਆਂ ਸਾਨੂੰ ਤਾਂ, ਐਂ ਲੱਗਦਾ ਹੋਰ ਹੋਣੇ ਤੂੰ ਤਾਂ।
ਜਿਹੜੇ ਕਹਿੰਦੇ ਸਵਰਾਜ ਚੱਲਦਾ ਨੀ Modification, ਉਹਨਾਂ ਇਹ ਤਾਂ ਕੀਤੀ ਕੁਛ ਨਹੀਂ।
ਅਜੇ ਚਲਾਵਾਂਗੇ ਹੋਰ ਇਹਨੂੰ।
ਭਲਾ ਤੂੰ ਵੀ ਕਰਨਾ
ਮੈਂ ਠੀਕ ਆ, ਦਰਗਾਹ ਵੀਰ ਹੋਣਾ ਨੇ ਸਵਾਦ ਵੀ ਲੈਣਾ।
ਨਾ ਹਲ ਪਾ ਕੇ ਜੱਗਾ ਬੌਸ ਬਣੀ ਆ ਭਾਈ, ਅੱਗੇ ਚ ਥੋੜਾ ਜਿਹਾ। ਵਾਲਾ ਉਹਨੂੰ ਜਦੋਂ 15 ਹਲ ਪਾਏਗਾ, ਮੇਰੇ ਹਿਸਾਬ ਨਾਲ ਉਹ ਇਹਦੇ ਨਾਲ ਵਧੀਆ ਤੁਰੂਗਾ ਜਿਹੜਾ 36 ਦੀ ਮੋਡੀਫਾਈ ਕੀਤਾ।
ਹਾਂ ਹਨਾ। ਨਹੀਂ ਬਾਈ, ਹਾਂ ਇਹਦਾ ਬਾਈ ਤੁਸੀਂ ਦੱਸਤਾ ਆਪਾਂ, ਇਹ ਸੀਗਾ ਟਰੈਕਟਰ ਆਪਾਂ ਨੂੰ ਪਤਾ ਲੱਗ ਗਿਆ। ਜੇ ਐਂ ਹਲ ਉਹਦੇ ਮਗਰ ਖੜੇ ਹੁੰਦੇ ਆਪਾਂ ਕਹਿਣਾ ਸੀ ਟਰੈਕਟਰ ਦਬ ਗਿਆ।
ਉਹਦੇ ਮਗਰ ਪਾਉਂਦੇ ਆਪਣੇ ਵਹਿ ਪੈ ਜਾਣਾ ਮਨ ਚ।
ਨਾਲੇ ਰੀਜਨਲ 90 ਦਾ ਸਮਝ ਲਓ, ਇਹਦੇ ਕੁਝ 1% ਵੀ ਪੰਪ ਫਰੇਮ ਕੁਛ ਨਹੀਂ ਅਜੇ ਕਰਨਾ ਸੀ ਉਦਾਂ, ਇਹ ਨਹੀਂ ਵੀ ਕਰਨਾ ਨਹੀਂਗਾ, ਕਰਨਾ ਹੈਗਾ ਪਰ ਹਜੇ ਨਹੀਂ ਕੀਤਾ ਕੁਛ ਉਹਨੇ।
ਆ ਵੀ ਕੰਮ। ਹਾਂ, ਪਰ ਜਾਣੀ ਕੰਪਨੀ ਨੂੰ ਤਾਂ 90 ਆ ਇਹ, ਤੇ ਹਲ ਕਿੰਨੇ ਆ?
ਹਾਂ, ਕੰਪਨੀ ਵੱਲੋਂ 90 ਆ ਇਹ, ਹਲ 15।
ਹਾਂ, ਤੇ ਜੇ ਆਪਾਂ ਹੁਣ ਸਿੱਧੇ ਇਹਦੇ ਮਗਰ ਲਿਆ ਕੇ ਜੋੜਦੇ ਤੇ ਆਪਾਂ ਨੂੰ ਐਂ ਲੱਗਣਾ ਯਾਰ ਟਰੈਕਟਰ 'ਚ ਕੋਈ ਕਮੀ ਨਾ ਹੋਵੇ।
ਉਹ ਗੱਲ ਤਾਂ ਸਿੱਟਣ ਦੀ ਗੱਲ, ਕਈ ਬੰਦੇ ਕਹਿੰਦੇ ਲੀਵਰ ਸੱਟ ਕੇ ਇਦਾਂ ਦਾ, ਹੁਣ ਤੁਰਨ ਨੂੰ ਆਦਾ 90 ਦਾ ਟਰੈਕਟਰ, ਹੁਣ ਲੀਵਰ ਸਿੱਟੇ ਹੀ ਆ, ਟਰੈਕਟਰ ਕਿੰਨਾ ਕੁ ਤੁਰਦਾ, ਉਹ ਚ ਕਿਹੜਾ ਜਾਣ ਨਹੀਂ।
ਹਾਂ ਸਹੀ
90 ਪਾਵਰ ਤਾਂ ਕੰਪਨੀ ਲਈ ਤਾਂ ਲਿਖੀ ਆ।
ਹੁਣ ਦਰਦ ਤਾਂ ਫੇਰ ਬਣੀ ਊਂ ਖੜ ਜਾਂਦਾ, ਸਲਿੱਪ ਮਾਰਨ ਲੱਗ ਗਿਆ।
ਯਾਰ ਬਾਈ, ਹਲ ਤੁਹਾਡੇ ਵਾਕਈ ਕੜੇ ਆ ਸਪਰਿੰਗਾਂ ਵਾਲੇ ਹਨਾ।
ਇਹ ਹਾਲ ਵਧੀਆ ਚੱਲਦੇ ਆ ਸਾਡੇ, ਮਤਲਬ ਇਦਾਂ ਹੀ ਸਾਨੂੰ ਇਹੀ ਫਿਰਦਾ ਵਾ।
ਉਹ ਐਂ ਲੱਗਦਾ ਸਾਨੂੰ ਤਾਂ ਹਲ ਹੌਲੇ ਜਿਹੇ ਹੁੰਦੇ ਆ।
ਜਾਨ ਤਾਂ ਸਾਰੀ ਅੰਦਰ ਪਈ ਹੈ ਜੀ।
ਜਾਣ ਵਾਲਾ ਘੁੰਡ ਤਾਂ ਚੱਕਿਆ ਹੀ ਨਹੀਂ ਇਹਦਾ ਫਿਰ ਅਜੇ।
ਹਾਂ ਹਾਂ ਹਾਂ।
ਜਿੰਨਾ ਚਿਰ ਟਰੈਕਟਰ ਦਾ ਕੋਈ ਟੁੱਟਦਾ ਨਹੀਂ, ਉਹ ਗੱਲ ਨਾ ਹੋ ਜੇ। ਯਾਰ ਇੰਨੀ ਤਾਂ 90 ਦਾ ਨਹੀਂ ਲੈ ਕੇ ਤੁਰੇ ਆਇਆ ਮੈਂ।
ਨਹੀਂ ਦਿੱਲੀ ਉਹ ਤਾਂ ਮੰਨ ਲਾ ਵੀ
ਸਹੀ ਤੁਰਿਆ ਟਰੈਕਟਰ ਤਾਂ ਨਾ ਬਈ।
ਇਹ ਗੱਲ ਬਾਕੀ ਖਾਣੀ ਨਹੀਂ ਆਈ
ਉਹ ਯਾਰ ਟਾਇਰ ਸਿੱਧੂ ਕੋਲੋਂ ਕਰਾਇਆ ਸੀਗਾ ਤੇ ਰੰਗ ਤੋਂ ਨਹੀਂ ਕਿਤੇ ਕਰਾਇਆ ਯਕੀਨ ਕਰ, ਕਿੱਥੇ ਨਹੀਂ ਕਰੇ ਰੰਗ ਕਰਾ ਕੇ ਦਿੱਤਾ ਸੀਗਾ।
ਬਾਕੀ ਖਾਣੀ ਖਾਣੀ ਓਕੇ।
ਜਮਾਂ ਸੱਟ ਚੱਲੀ ਜਾਂਦਾ ਬਾਬੇ ਦਾ ਜਮਾਂ ਟਰੈਕਟਰ ਚੱਕਰ ਹੀ ਨਾ।
ਉਹ ਕਿਤੇ ਲੈ ਲਓ
ਹੁਣ ਘੁਮਾਉਣਾ ਪਹਿਲੇ ਦੇ ਟਾਇਰ ਬਈ, ਤਵੀਆਂ ਤੇ ਆਪਾਂ ਨੂੰ ਐ ਲੱਗਦਾ ਹੀ ਲੈ।
ਹਾਂ, ਹਲਾਂ ਦੇ ਤਾਂ ਬਹੁਤ ਨਹੀਂ ਘੁਮਾਉਂਦਾ ਹੋਇਆ।
ਨਹੀਂ ਨਹੀਂ, ਜਮਾਂ ਟਾਇਰ ਘੁਮਾਈ ਆਉਂਦਾ ਪਹਿਲੇ ਦੇ।
ਹੁਣ ਇਹ ਦੱਸ ਵੀ ਆਪਾਂ 90 ਵੀ ਚਲਾਇਆ, ਇਹ ਵੀ ਚਲੀ ਜਾਣਾ।
ਹਾਂ, ਉਹੀ ਤਾਂ ਮੈਂ ਤੁਹਾਨੂੰ ਆਖੀ ਨਾ ਤੁਸੀਂ ਫੋਨ ਤੇ।
ਮੈਂ ਇਸੇ ਕਰਕੇ ਟਰੈਕਟਰ ਗਿਆ ਵੀ ਉਹ ਆਪਣੇ ਵਾਲਾ ਪਹਿਲਾਂ ਚਲਾ ਕੇ ਦੇਖ ਲਾ ਨਾ, ਥੋੜਾ ਡਿਫਰੈਂਸ ਪਤਾ ਲੱਗ ਜਾਂਦਾ ਬੰਦੇ ਨੂੰ।
ਹਾਂ, ਨਹੀਂ ਨਹੀਂ, ਜਦੋਂ ਹਲ ਲੱਗੇ 90 ਦਾ ਖੜ ਗਿਆ ਸੀ ਸਗਾ ਹਨਾ।
ਹਾਂ, ਉਹੀ ਗੱਲ ਆ, ਇਹਦੇ ਦਾ ਟਾਇਰ 90 ਨਾਲੋਂ ਤਾਂ ਬਹੁਤ ਚੌੜੇ ਆ ਭਾਈ।
ਨਹੀਂ ਨਹੀਂ, ਪੂਰਾ ਚੰਗਾ। ਨਾਲੇ 90 ਨੂੰ ਟਾਇਰ ਚੌੜੇ ਆ, ਨਾਲੇ ਉਵੇਂ ਵੇਖ ਕੇ ਟਰੈਕਟਰ ਕਿੱਡਾ ਛੋਟਾ 90 ਨਾਲ।
ਬਾਕੀ ਅੰਤ ਨੂੰ ਤਾਂ ਹਰ ਚੀਜ਼ ਦਾ ਅੰਤ ਤਾਂ ਹੁੰਦਾ ਹੀ ਆ ਯਾਰ, ਇਹ ਕਿਹੜਾ ਹੁਣ ਚਾਰ 70 ਰੱਖਿਆ ਆਪਾਂ, ਗੱਲ ਪਹਿਲਾਂ ਦੇ ਹਿਸਾਬ ਨਾਲ ਕਹਿ
ਉਹ ਐਂ ਤਾਂ ਫਿਰ ਬਈ ਗਾਂਹ ਹੁਣ। ਨਹੀਂ ਨਹੀਂ, ਫੇਰ ਉਸ ਹਿਸਾਬ ਨਾਲ ਟਾਇਰਾਂ ਦੇ ਯਾਰ ਗੇੜਾ ਤਾਂ ਵੇਖ ਬਈ ਟਾਇਰਾਂ ਦਾ ਪਹਿਲੇ ਹਾਈ ਜਾ।
ਆਹ ਟਾਇਰ ਘੁਮਾਉਣਾ ਸੌਖਾ ਨਹੀਂ ਹੈਗਾ।
ਹਾਂ,
ਇਹ ਟਾਇਰ ਦਾ ਭੈਣ ਦਾ ਇਹਨੂੰ ਵੀ ਕਿਤੇ ਵੱਡਾ
ਉਹੀ ਤਾਂ ਗੱਲ ਆ, ਇਹਦੇ ਨਾਲ ਤਾਂ ਪੂਰਾ ਹੀ ਵੱਡਾ ਬਈ।
ਇਹਦੇ ਵਾਸਤੇ ਹੀ ਬਣਿਆ ਇਹ।
ਵੈਸੇ ਇਹਨੂੰ ਚਾਹੀਦੇ ਆ ਉਹ ਟਾਇਰ।
ਨਹੀਂ ਨਹੀਂ, ਸਹੀ ਆ ਯਾਰ, ਅੱਪੜ ਚਲਾਈ ਆਉਂਦਾ ਹੁੰਦਾ ਓਏ।
ਇਹ ਬੰਦਾ ਹਾਰੇ ਵੀ ਇਹਨੂੰ ਪਤਾ ਵੀ ਨਹੀਂ ਆ ਰਿਹਾ।
ਹੂੰ, ਬਾਲੇ ਨਹੀਂ ਤਾਂ ਮੈਂ ਨਾ 20 ਮਿੰਟ ਹੋ ਗਏ ਨੇ ਜ਼ੋਰ ਲਵਾਈ ਜਾਂਦੇ, ਸਾਨੂੰ ਆਇਆ ਵੀ ਗਰਮ ਨਾ ਆ ਜੇ, ਪਰ ਉਹ ਆਂਦਾ ਨਹੀਂ, ਸੂਈ ਨਹੀਂ ਚੱਕਦਾ। ਰੇਡੀਅਲ ਟਾਇਰ ਆ, ਓਵਰ ਸਾਈਜ਼ ਟਾਇਰ ਹੋਇਆ ਪਿਆ, ਚੌੜਾ ਬਹੁਤ ਆਇਆ ਪਿਆ। 18 ਵਾਲਾ ਟਰੈਕਟਰ ਖੜਾ, ਇਹਦੇ ਨਾਲੋਂ ਚੌੜੇ ਆ ਟਾਇਰ ਇਹਦੇ ਨਾਲੋਂ। ਤੇ ਤਾਂ ਵੀ ਟਰੈਕਟਰ ਆ ਵੇਖ ਲਓ, ਟਾਪਲੋ 'ਚ ਵੀ ਘੁਮਾਈ ਆਉਂਦਾ, ਤੁਰਿਆ ਆਉਂਦਾ, ਪਹਿਲੇ ਹਾਈ 'ਚ ਵੀ ਘੁਮਾਉਂਦਾ ਆਉਂਦਾ। ਤੇਰਾ ਦੂਜਾ ਗੇਅਰ ਆ ਹੁਣ ਬਈ 15 ਵਾਲਾ। ਇਹ ਏਰੀਏ ਦੇ ਵਿੱਚ ਇਹ ਬਾਈ ਹੋਰੀ ਇਕੱਲੇ ਇਹ ਬਾਈ ਹੋਰੀ ਨਹੀਂ, ਮੰਨ ਲਓ ਆਪਣੇ ਨਾਲ ਹੋਰ ਵੀ ਮੁੰਡੇ ਰੋਪੜ ਸਾਈਡ ਤੋਂ ਜਿਹੜੇ, ਉਹ ਕਹਿੰਦੇ ਸਪਰਿੰਗਾਂ ਵਾਲੇ ਹਲ ਜ਼ੋਰ ਜ਼ਿਆਦਾ ਲਵਾਉਂਦੇ ਆ। ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਸਾਡੇ ਜਿਵੇਂ ਤਲਵੰਡੀ ਵਾਲੇ ਜੈਤੋ ਵਾਲੇ ਹਲ ਆ, ਉਹ ਜ਼ੋਰ ਜ਼ਿਆਦਾ ਲਵਾਉਂਦੇ ਇਹਨਾਂ ਨੂੰ, ਵੀ ਜ਼ੋਰ ਨਜਾਇਜ਼ ਨਹੀਂ, ਵੀ ਉਹ ਜ਼ਿਆਦਾ ਅਲੱਗ ਹੁੰਦਾ ਉਹਨਾਂ ਦਾ। ਪਰ ਇਹ ਕਹਿੰਦੇ ਨਹੀਂ, ਇਹ ਵੀ ਹਲ ਬਹੁਤ ਚੰਗੇ ਹੁੰਦੇ।
ਸਲੈਂਸਰ ਚੱਕਣ ਗਿਆ, ਸਲੈਂਸਰ ਉਡਾ ਤਾ ਜੀ ਉੱਤੋਂ ਨੇ। ਇੰਨਾ ਪ੍ਰੈਸ਼ਰ ਚੱਕੀ ਦਾ ਨਹੀਂ। ਗਰਮ ਪਿਆ ਕਦੋਂ ਦਾ, ਵੇਖ ਲਓ ਅੱਗ ਲੱਗੀ ਜਾਂਦੀ ਹੋਣੀ ਹੁਣ। ਹੋ ਗਿਆ ਮਰਾੜ ਸਾਹਿਬ ਦਿਲ ਖੁਸ਼?
ਮੈਂ ਕਹਿੰਦਾ ਦਿਲ ਗਾਰਡਨ ਗਾਰਡਨ ਹੋ ਗਿਆ।
ਠੀਕ ਹੈ ਯਾਰ, ਇਹ ਯਾਰਾਂ ਮਿੱਤਰਾਂ ਤੋਂ ਫਿਰ ਕੰਮ ਕਰਾਇਆ ਹਨਾ।
ਹਾਂ, ਆਪਣੇ ਬੰਦੇ ਆ ਇਹ ਆਪਦੇ।
ਮੁੱਲ ਮੋੜਦਾ। ਫਾਈਨਲ ਮਿੱਤਰੋ ਸਾਰਾ ਕੁਝ ਲਾ ਲੂ ਕੇ ਹੁਣ ਚਲਾਉਣ ਲੱਗੇ। ਜਾਂਦੀ ਯਾਰ ਦੀ ਟਰਾਈ ਲੈਨੇ ਬਈ ਹੁਣ।
ਉਹ ਤੈਨੂੰ ਪਤਾ ਪੂਰਾ ਚੱਸ ਸਵਾਦ ਪੂਰਾ ਲੈਣਾ,
ਵੇਟ ਵੀ ਨਹੀਂ ਨਾ ਹੋ ਰਹੀ।
ਤਸੱਲੀ ਕਰਾਉਣੀ ਉਹਦੀ ਆਪਾਂ।
ਸਹੀ ਗੱਲ ਆ ਬਈ।
ਤਾਂ ਟਰੈਕਟਰ ਨੂੰ ਮੁੜਨ ਨਹੀਂ ਦਿੰਦੇ ਮੋੜ ਤੇ।
ਟਾਇਰ ਚੌੜੇ ਜ਼ਿਆਦੇ
ਹਨਾ,
ਟਾਇਰ ਫਿਰ ਮਗਰ ਹਲ ਵੀ ਹੋ ਗਏ ਨਾ ਬਈ,
ਆ ਨਾ, ਧੱਕਦੇ ਆ ਟਰੈਕਟਰ।
ਹਲ ਵੀ
ਹਲ ਵੀ ਪੰਗੇ
ਹਲ ਵੀ ਹੁਣ ਭਾਰੇ ਆ।
ਆ, ਟਾਇਰ ਵੀ ਵੱਡੇ ਆ, ਦੋਵੇਂ ਚੀਜ਼ਾਂ ਮੁੜਨ ਨਹੀਂ ਦਿੰਦੀਆਂ ਮੋੜ ਤੋਂ।
ਹੂੰ, ਇੱਕ ਕਿਰਾਏ ਵਾਲਾ ਹੋਵੇ ਹਲ ਵੇਖ ਤੁਹਾਡੇ।
ਉਹ ਮੈਂ ਕਿਹਾ ਉਹ ਫੁੱਲੀਆਂ ਕੱਢੀਆਂ ਹੋਣੀਆਂ ਵਿੱਚੋਂ ਹਨਾ, ਉਹ ਕੱਢੀਆਂ ਨਹੀਂ ਹਨਾ। ਖਿੱਚਦਾ ਬਾਈ ਟਰੈਕਟਰ ਹੁਣ ਉਹਦੇ ਉਹ ਦੂਜੇ ਬੰਨੇ ਨੂੰ ਜਾਂਦਾ।
ਹੂੰ, ਹਾਂ ਢਿੱਲ ਨਹੀਂ ਦਿੱਤੀ। ਹੂੰ,
ਨਹੀਂ ਨਹੀਂ, ਉਧਰੋਂ ਹਲ ਥੱਲੇ ਚੱਲ ਗਏ ਨਾ ਰਗੜੇ ਥਾਂ ਦੇ।
ਹਾਂ।
ਸੀੜੀ ਨਾਲ ਵਾਲੀ ਮਰਦਾ ਹਨਾ।
ਨਹੀਂ ਨਹੀਂ
ਹਾਂਜੀ।
ਆਹੋ,
ਸਹੀ ਆ, ਹਾਂ ਆਵਾਜ਼ ਸੋਹਣੀ ਬਣਦੀ ਆ।
ਜੇ ਆਏ ਟਾਇਰ ਸੈਂਪਲ ਹੋਣੇ ਨਹੀਂ ਟਰੈਕਟਰ ਨੇ ਇਦਾਂ ਨਹੀਂ ਕਰਨਾ ਗਾ,
ਹਾਂ ਬਈ ਮੈਂ ਵੀ ਇਹੀ ਕਹਿਣ ਲੱਗਿਆ ਸੀ, ਐ ਮਰਨਾ ਨਹੀਂ ਥੱਲੇ ਵੜੀ ਜਾਣਾ।
ਕਦੇ ਵੀ ਨਹੀਂ ਮਰ ਸਕਦਾ।
ਹੂੰ
ਉਦਾਂ ਵੀ ਭੀਰੀ ਘੁਮਾਈ ਉਹਨੇ, ਉਹਦੇ ਹਲਾਂ ਦੇ ਉੱਤੋਂ ਦੀ ਮਿੱਟੀ ਚੱਕ ਚੱਕ।
ਤੇ ਜਿਹੜਾ ਨਾ ਪਤਾ ਟਰੈਕਟਰ ਆਈਦਾ ਹੁਣ ਫੇਰ ਵੀ ਸਲਿੱਪ ਕੱਢਦਾ, ਪਰ ਫੇਰ ਨਹੀਂ, ਫਰਕ ਬਹੁਤ ਜ਼ਿਆਦਾ ਆ।
ਨਹੀਂ ਨਹੀਂ ਪੂਰਾ ਹੀ ਆ। ਆਹ ਟਾਇਰ ਯਾਰ ਘਮਾਉਣੇ ਸੌਖੇ ਆ ਬਾਈ ਯਾਰ, ਕਿੱਡੀ ਗ੍ਰਿਪ ਚੌੜੀ ਇਹਦੀ ਹੁਣ। ਇੱਕ ਰੇੜੀ ਵਾਲਾ ਉੱਤੋਂ।
18 ਤੋਂ ਉੱਤੇ ਬਣ ਜਾਂਦੇ ਆ ਯਾਰ। ਹੁਣ ਆਪਣੇ 90 ਦੱਸਦੇ ਨਹੀਂ ਇੰਨੇ ਚੌੜੇ ਕੇ,
ਸਹੀ ਗੱਲ ਆ। 90 90 ਦੇ ਤਾਂ ਕੋਲੇ ਹੋਰ ਹੀ ਲੱਗਦੇ ਆ ਪਤਲੇ ਪਤਲੇ।
ਉਹ ਉਹਦੇ ਚੌੜੇ ਲੱਗਦੇ, ਉਹ 18 ਦੇ ਆ ਸਗੋਂ, ਇਹ 18 ਤੋਂ ਪਲੱਸ ਆ ਸਾਲੇ।
ਸਹੀ ਸਹੀ ਗੱਲ ਆ। ਯਾਰ ਸਿਆਣੇ ਵਾਲੀ ਫੀਲਿੰਗ ਜੀ ਆ ਰਹੀ ਹੈ ਇਹਦੇ ਤੋਂ ਹਨਾ, ਐ ਲੱਗਦਾ ਨਹੀਂ ਵੀ ਇਹ ਵਾਹੁੰਦਾ।
ਇੱਕ ਵਾਰ ਵਾਇਆ ਵਾਂ ਸੀ ਨਾ, ਇੱਕ ਵਾਰ
ਫਿਰ 15 ਨਾ ਐਵੇਂ ਤਾਂ ਨਹੀਂ ਫਿਰ ਇਹ ਮਾੜਾ ਮੋਟਾ ਤਾਂ ਝੋਲਾ ਮਾਰਨਗੇ ਹੀ।
ਉਹ ਫਿਰ ਗਾਂ ਬਾਈਕ ਜਾਂਦੇ ਕਰਕੇ ਤਾਂ ਥੋੜਾ
ਇੱਕ
ਬਾਕੀ ਇਹ ਉਹ
ਫਰਕ ਪੈਂਦਾ।
ਕਰੜਾ ਬਹੁਤ ਹੁੰਦਾ
ਇਹ 15 ਹਲ ਕਰ ਰਹੇ ਜੇ ਭਾਜੀ ਕਰਦੇ ਆ,
ਸਪਰਿੰਗਾਂ ਵਾਲੇ ਨਾ ਸਾਲੇ
ਕਰੜੇ 'ਚ ਬਈ, ਇਹ ਤਾਂ ਆਮ ਗੱਲ ਹੈ।
15 13 ਸਹੀ ਚੱਲਦੇ ਆ।
ਕਰੜੇ ਤਾਂ 13 ਵੀ ਕਰਦੇ ਆ।
13 ਵੀ ਲੈ ਜਾਂਦੇ। ਉਹ ਸੈੱਟ ਲੱਗਿਆ ਜਮਾ।
ਠੀਕ ਆ।
ਠੀਕ ਆ, ਇਹ ਕੀ ਮਤਲਬ ਹੋਇਆ? ਲੈ ਠੀਕ ਹੈ, ਟਰੈਕਟਰ ਦੀ ਜਾਨ ਕੱਢੀ ਹੋਣੀ ਉਹਨੂੰ।
ਇੱਧਰ ਇੱਧਰ ਬਹਿ ਜਾ ਜਾਂਦਾ
ਨਹੀਂ ਨਹੀਂ, ਵਧੀਆ, ਓਕੇ ਜਮਾ।
ਸਹੀ ਹੈ, ਚੱਲ ਵਧੀਆ ਹੋਇਆ।
ਟਾਇਰ ਤਾਂ ਸਾਲਾ ਆਪ ਹੀ ਬਹੁਤ
ਤੇ ਹੋਰ ਥੱਲੇ ਵੜੀ ਜਾਂਦਾ।
ਕਿੰਨੇ ਬਾਈ ਹੱਲ ਲੱਗੀ ਜਾਂਦੇ ਤੇ
ਨਹੀਂ ਨਹੀਂ ਪੂਰੇ ਆ ਬਾਈ, ਜਮਾਂ ਸਹੀ ਆ। ਰੀਲ ਮਿੱਤਰਾ ਤੂੰ ਬਣਾ ਦੇ ਯਾਰ, ਇਹ ਰੀਲਾਂ ਨਹੀਂ ਮੰਨਦੀਆਂ, ਇਹ ਸਾਲੀ ਟੇਢੀ ਆ, ਇਹ ਕਲੀਅਰ ਨਹੀਂ ਹੋਣੀ।
ਹਾਂ, ਆਲਾ ਮਾੜੀ ਚੱਜ ਦੇ। ਸਾਲਾ ਕਹਿੰਦਾ ਪਨੀਰੀ ਪੂਰੀ ਨੂੰ ਮੈਂ ਭਾਵੇਂ ਲਾ ਲਾ।
ਇਹ ਲਾ ਲਾ। ਉਹ ਤੇ ਭਾਈ ਨੇ ਦਵਾਈ ਲਿਆਂਦੀ, ਹੁਣੇ ਪਾ ਕੇ ਹਟੇ ਆ।
ਪਹਿਲਾ ਹਾਈ ਆ ਮਿੱਤਰੋ।
ਉਦੋਂ ਵੀ ਪਹਿਲਾਂ ਹਾਈ ਸੀਗਾ ਜਦੋਂ ਸਲਿੱਪਾਂ ਮਾਰਦਾ ਸੀ।
ਫਿਰ ਤਾਂ ਬਹੁਤ ਸੋਹਣਾ ਚੱਲਦਾ।
ਸਮਾਂ ਜਦੋਂ ਪਹਿਲਾਂ ਉਹ ਕਰਨ ਤੋਂ ਉਦੋਂ ਪਹਿਲੇ ਹਾਈ ਤੇ ਉਹਨੇ ਹੱਲ ਲੱਪ ਕੇ ਨਿਕਲਦਾ ਸੀ।
ਹਾਂ ਹਾਂ
ਹੁਣ ਜਦੋਂ ਸਲਿੱਪਾਂ ਮਾਰਦਾ ਸੀਗਾ, ਫਲ ਥੱਲੇ ਲੱਗੇ ਸੀ, ਪਹਿਲਾ ਹਾਈ ਗੇਅਰ
ਹਾਂ, ਫੇਰ ਤਾਂ ਸਹੀ ਚੱਲੀ ਜਾਂਦਾ। ਜਿਵੇਂ ਟਾਇਰ ਆ, ਮੈਂ ਤਾਂ ਟਾਪ ਤੋਂ ਸਮਝ ਹੀ ਜਾਂਦਾ ਜੀ।
ਟਾਇਰਾਂ ਨੂੰ ਲੀਕ ਪਵਾਈ ਜਾਂਦੇ ਪਹਿਲੇ ਚ ਨਹੀਂ।
ਨਹੀਂ ਨਹੀਂ, ਉਹ ਹਾਂ
ਬਾਕੀ ਉਹ ਪਹਿਲੇ ਆਏ ਤੇ ਆਪਣੇ ਹੋਲੈਂਡ ਤੋਂ ਜ਼ਿਆਦਾ ਤੁਰ ਗਿਆ ਤੋਰਾ ਉਹਦਾ।
ਡੇਢ ਗੇਅਰ ਬਣ ਜਾਂਦਾ ਨਾ ਟਾਪ ਲੋ ਜਿਹਾ ਪਹਿਲਾ ਹਾਈ ਆ ਹੁਣ ਟਰੈਕਟਰ ਦਾ।
ਬਾਈ, ਇਹਦਾ ਜਦੋਂ 14 ਦੇ ਟਾਇਰਾਂ ਵਾਲਾ ਉਹਦੇ ਗੇਅਰ ਆ ਹਨਾ।
ਇਹ ਪਹਿਲੇ ਇਹ ਰਲ
ਕਿੱਡਾ ਕੁੜੀ ਹੈਗਾ ਵਧੀਆ ਲੱਗਦਾ ਉਹਦਾ ਜਦੋਂ ਸਲਿੱਪਾਂ ਮਾਰਦਾ ਪਹਿਲੇ ਹਾਈ ਤੇ ਆਮ ਟਰੈਕਟਰ ਦਾ ਦੂਜਾ ਗੇਅਰ ਬਣ ਜਾਂਦਾ।
ਤੇਰਾ ਬਸ ਕਰ।
ਪਹਿਲਾ ਹਾਈ ਵਾਲਾ ਟਾਇਰ ਵੇਖੋ ਕਿੰਨਾ ਚੌੜਾ ਭੈਣ।
ਮੈਂ ਨਾ ਜੇ ਰੀਜਨਲ ਤੋਰਾਂ ਵਾਲੇ ਪਾ ਦਿੰਦੇ ਤਾਂ ਤਗੜੀ ਬਣਾ ਲਿਆ ਕਰੂਗਾ।
ਟਾਇਰ ਹੀ ਨਾਲ ਕਰ ਯਾਰ।
ਆ ਬੱਸ ਕਰ।
ਸਾਡਾ ਬੰਦਾ ਆਪ ਹੀ ਨਹੀਂ ਅੜਦਾ।
ਹਾਂ, ਆਉਂਦਾ ਸਵਾਦ, ਨਜ਼ਾਰਾ ਆ ਗਿਆ।
ਮੈਂ ਕਹਿੰਦਾ ਨਜ਼ਾਰਾ ਆ ਗਿਆ, ਨਜ਼ਾਰਾ।
ਬਸ ਕਰੀਏ ਫਿਰ।
ਨਹੀਂ,
ਸਹੀ ਗੱਲ ਹੈ, ਇੰਨੀ ਦੂਰ ਆਇਆ ਦਾ।
ਵਾਕਈ ਦਬਾਬਾ ਦਬਾਬਾ ਹੀ ਆਪਣੇ ਨਾਲ ਫਰਕ ਆ।
ਠੀਕ ਹੈ। ਏਰੀਆ ਯਾਰ ਵੇਖ ਹਨਾ,
ਫੇਰ ਕਿਆ ਭੈਣ ਚੋ ਬਹੁਤ ਘੈਂਟ ਆ ਨਾ।
ਬਹੁਤ ਹਰਿਆਲੀ ਕਿੰਨੀ ਯਾਰ, ਠੰਡੀ ਠੰਡੀ ਹਵਾ ਆਉਂਦੀ ਹੈ।
ਆਹ ਦਰਖਤ ਬਹੁਤ ਆ ਨਾ ਇੱਥੇ, ਇਹ ਪੱਤਝੜ ਦੀ ਖੇਤੀ ਕਰਦੇ ਆ।
ਹਾਂ, ਆਪਣੇ ਤਾਂ ਇਹ ਵੇਲੇ ਵੀ ਤੂਫਾਨ ਲੱਗਿਆ ਪਿਆ ਹੁੰਦਾ, ਅਰੇ ਮੱਕੀ ਕਰਕੇ ਠੰਡਾ ਬਹੁਤ।
ਮੱਕੀ ਕਰਕੇ ਉਹ ਵੀ ਏਰੀਆ ਠੰਡਾ, ਦਰਿਆ ਦਾ ਇਲਾਕਾ, ਦਰਿਆ
ਹਾਂ ਹਾਂ, ਬਾਕੀ ਦਰਿਆਈ ਏਰੀਆ ਕਹਿ ਸਕਦੇ।
ਇੱਥੇ ਤਾਂ ਭੈਣ ਚੋ ਚੀਜ਼ ਬਣ ਗਈ ਯਾਰ ਹਨਾ।
ਨਹੀਂ ਨਹੀਂ, ਵਾਕਈ ਯਾਰ
ਜਿਹੜਾ ਧੜਕੂ ਸੀਗੇ ਆਪਣੇ ਮਨ ਚੋਂ ਸਾਰੇ ਨਿਕਲ ਗਏ।
ਆਵਾਜ਼ ਵਧੀਆ ਬਣੀ ਬਾਕੀ ਯਾਰ।
ਸੀਟੀ ਉਹੀ ਮਾਰੀ ਜਾਂਦਾ।
ਹਾਂ ਹਾਂ, ਕੋਈ ਬੈਂਡ ਨਹੀਂ ਲਾਇਆ।
ਹਾਂ, ਕੋਈ ਬੈਂਡ ਨਹੀਂ ਲਾਇਆ।
ਹਾਂ, ਆਪਣਾ ਦਾ ਜੱਟਾਂ ਆਹ ਕਾਲੀਆਂ ਕਾਲੀਆਂ ਖੜੀਆਂ ਖਣੀ ਲੇਟ ਆ ਇਹ।
ਉਹ ਇੱਧਰ ਮੈਂ ਕਰਦਾ ਇਹਦੇ ਨਾਲ ਗੱਲ, ਤੋਂ ਵੱਢ ਕੇ ਜਾਵਾਂਗੇ 20 ਕਿੱਲੇ।
ਹਾਂ ਹਾਂ, ਤੇ ਆਪਣੇ ਦਾ ਮੰਨ ਲਾ ਆਪਣਾ ਦਾ ਏਰੀਆ ਹੀ ਮੱਕੀ ਦਾ ਯਾਰ ਹਨਾ। ਬੈਟਰੀ ਚਾਰਜ ਹੋ ਗਈ ਉਹ ਵਧੀਆ ਹੁਣ, ਇੰਨੇ ਚਿਰ ਚ ਹੀ ਧਵਾ ਕੇ ਲਿਜਾਣਾ ਮੁੰਡਾ ਕਹਿੰਦਾ ਬਈ ਤੇਲ ਤੱਪਾ ਲਾ ਕੇ
ਪੂਰੀ ਪੂਰੀ ਆਪਣੇ ਕਿੱਧਰ ਰਹਿ ਗਏ ਉਹਦੇ ਯਾਰ ਸਮਾਰ ਕੇ ਡੀਜ਼ਲ ਡੂਜ਼ਲ ਲਾ ਦੇ ਦਿੰਦੇ ਆ।
ਵਧੀਆ ਬਣਾ ਦੇ ਮੇਰਾ ਵੀਰ।
ਡੀਜ਼ਲ ਮਾਰੇ ਤੋਂ ਬਿਨਾਂ ਨਹੀਂ ਲੈਂਦਾ ਤੇਲ ਜਿਹਾ ਇਹ।
ਸਰਦਾ ਨਹੀਂ
ਨਹੀਂ ਭਾਈ, ਡੀਜ਼ਲ ਮਾਰੇ ਤੋਂ ਬਿਨਾਂ ਨਹੀਂ ਲੈਂਦਾ ਤੇਲ ਜਿਹਾ।
ਬਸ ਲਾ ਦੇ ਨੂੰ, ਡੀਜ਼ਲ ਨਹੀਂ ਮਾਰਨਾ ਵੱਡੀ ਆ, ਜਿਹੜਾ ਉੱਤੇ ਤੇਲ ਤੂਲ ਜਿਹਾ ਲੱਗਿਆ ਉਹ ਲਾ ਦੇ।
ਉਹ ਡੀਜ਼ਲ ਵੱਜ ਜੇ ਤਾਂ ਵਧੀਆ ਹਨਾ ਯਾਰ। ਸਤਿ ਸ੍ਰੀ ਅਕਾਲ ਜੀ। ਡੀਜ਼ਲ ਵੱਜ ਜੇ ਵਧੀਆ, ਮੈਂ ਤਾਂ ਨਾ ਯਾਰ ਫੇਰ ਹੀ ਰਹੂ ਤੇਲ ਓਏ ਹਨਾ।
ਚੱਲ ਮਾਰ ਦਿੰਨੇ ਫਿਰ।
ਹੁਣ ਕਾਹਦੇ ਪਿੱਛੇ ਤੇ ਕੋਈ ਸਿਲੈਕਟ ਹੀ ਨਹੀਂ ਹੋ ਰਿਹਾ, ਰੀਲ ਕਲੈਬ ਕਰਨੀ ਕਹਿੰਦੇ।
ਉਹ ਕਿਹੜਾ ਹੈਗਾ ਉਹ ਡੀਜ਼ਲ ਵਿੱਚ।
ਠੀਕ ਹੈ ਜੀ, ਬਣ ਰਹੀ ਗੱਲ ਪੂਰੀ ਵਧੀਆ।
ਪੂਰੀ ਪੂਰੀ।
ਲੈ ਵੀ ਵੀਰੋ, ਕਰਦੇ ਆ ਕੋਈ ਪੇਟ ਪੂਜਾ। ਲਓ ਜੀ ਲਓ ਮਹਾਰਾਜ, ਲਾ ਦਾਂਗੇ ਲਾ ਦਾਂਗੇ ਲਾ ਦਾਂਗੇ ਲਾ ਦਾਂਗੇ ਲਾ ਦਾਂਗੇ। ਇਹ ਵੀ ਵਧੀਆ, ਚੱਲ ਸੈਂਟਰ ਲੌਕ ਕਰਿਆ ਵਾ।
ਇੰਦਰਾ ਸਪੈਸ਼ਲ ਉਹ ਲਾਇਆ ਵਾ ਫੀਚਰ, ਸੈਂਟਰ ਲੋਕ ਹੋ ਜਾਂਦਾ ਸਾਰਾ, ਸਟਾਰਟ ਨਹੀਂ ਹੁੰਦਾ ਉਹਦੇ ਵਿੱਚ।
ਠੀਕ ਆ, ਚੱਲ ਵਧੀਆ ਫਿਰ, ਐਂ ਤਾਂ ਨਹੀਂ ਹਿਲਾ ਸਕੂ। ਛੇਤੀ ਛੇਤੀ ਹਿਲਾਉਣ ਦੇ ਆਰਡਰ।
ਇਹ ਹੌਲੀ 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 ਕਰਦਾ ਸਾਰਾ ਝੋਟਾ ਸਿਟੀ ਆਊਟਲੈਟ ਤੇ KFC ਵਾਲਾ।
ਇੰਨੇ ਲੋਡ ਵਾਲਾ ਟਰੈਕਟਰ ਹੁਣ ਕੀ ਕਰੂ, ਉੱਤੇ ਬ੍ਰੇਕ ਪਈ ਜਾਂਦੇ ਆ ਇਹਨੂੰ, ਉੱਤੇ ਐਕਸੀਡੈਂਟ ਹੋਇਆ ਪਿਆ। ਆਪਾਂ ਹੈਲਪ ਕਰ ਦਾਂਗੇ, ਧੱਕਾ ਲਾ ਦੇਣਾ ਆਪੇ, ਮੋੜ ਲੜੀ ਜਾਊ ਤਾਂ ਲੜੀ ਜਾਊ। ਟਮਾਟਰ ਖਿਲਰੇ ਪਏ ਆ। ਜਾ ਯਾਰ ਸਿੰਘਾਂ ਨੂੰ।